ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਗੁਰਬਾਣੀ ਕਹੈ ਪਰਤਖ ਗੁਰੂ। ਬਾਣੀ ਬਿਰਲੋ ਵਿਚਾਰਸੀ, ਗੁਰਮੁਖ ਹੋਏ। ਇਹ ਬਾਣੀ ਨਿਜ ਘਰ ਵਾਸਾ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ। ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾਂ ਨਾਹੀ ਜਾਏ। ਇਚ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਆਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਅਰਾਧਿਆ, ਦਰਗਹਿ ਸੱਚ ਖਰੇ।
ਸਰਬ ਸੁਖਾਂ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਅੱਜ ਫਲਗੁਣ ਦਾ ਮਹੀਨਾ, ਭਾਵ ਫੱਗਣ ਦਾ ਮਹੀਨਾ ਆਰੰਭ ਹੋਇਆ। ਇੱਕ ਸੌ ਛੱਤੀ ਅੰਗ ਤੇ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਬਾਣੀ ਨੂੰ ਅੰਕਿਤ ਕੀਤਾ। ਬਾਰਾਂ ਮਾਹਾਂ ਦਾ ਜਿਹੜਾ ਪਾਠ ਹੈ, ਉਹਦਾ ਅਖੀਰਲਾ ਮਹੀਨਾ ਹੈ। ਇਸ ਸਾਲ ਦਾ ਇਹ ਅਖੀਰਲਾ ਮਹੀਨਾ ਹੈ, ਯਾਨੀ ਕਿ ਜੋ ਗੁਰਮੁਖੀ ਸਾਲ ਹੈ, ਜੋ ਗੁਰੂ ਸਾਹਿਬ ਦੇ ਰੁੱਤਾਂ ਮੁਤਾਬਕ ਜੋ ਸਹੀ ਮਾਂ ਬੋਲੀ ਪੰਜਾਬੀ ਦਾ ਜਿਹੜਾ ਸਾਲ ਹੈ, ਉਹ ਅਖੀਰਲਾ ਮਹੀਨਾ ਹੈ। ਅਗਲੇ ਮਹੀਨੇ ਵਿੱਚ ਨਵਾਂ ਸਾਲ ਆਰੰਭ ਹੋਣਾ, ਨਵੀਆਂ ਰੁੱਤਾਂ ਆਰੰਭ ਹੋਣਗੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕਰਕੇ ਸਮਝਾ ਦਿੱਤਾ ਕਿ ਫਲ ਗੁਣ ਫੱਗਣ ਦੇ ਮਹੀਨੇ ਦੇ ਇਹ ਗੁਣ ਨੇ ਕਿ ਜਿਹੜਾ ਵੀ ਇਸ ਮਹੀਨੇ 'ਚ ਟੁੱਟੇ ਮਨ ਨੂੰ ਜੋੜੇਗਾ, ਉਹਨੂੰ ਬਹੁਤਾ ਆਨੰਦ ਆਏਗਾ। ਤੇ ਸੱਜਣ ਪ੍ਰਗਟੇ ਆਏ, ਗੁਰੂ ਜੀ ਦੀ ਜਿਹੜੀ ਜੋਤ ਹੈ ਉਹ ਅੰਦਰ ਪ੍ਰਗਟ ਹੋ ਜੇ। ਜਿੰਨੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਸਾਰੀ ਉਮਰ ਸੇਵਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਉਹਦਾ ਮਕਸਦ ਇੱਕ ਹੈ ਕਿ ਕਿਸੇ ਤਰ੍ਹਾਂ ਰੱਬ ਦਾ ਨਾਮ ਅੰਦਰ ਜੋਤ ਪ੍ਰਗਟ ਹੋ ਜੇ। ਤੇ ਜਦੋਂ ਜੋਤ ਪ੍ਰਗਟ ਹੋ ਜਾਏਗੀ ਫਿਰ ਅੰਦਰ ਚਾਨਣਾ ਹੀ ਚਾਨਣਾ ਹੋ ਜਾਣਾ। ਸਭ ਮੈਂ ਜੋਤ, ਜੋਤ ਹੈ ਸੋਈ। ਜੋਤ ਸਾਰਿਆਂ ਵਿੱਚ ਹੀ ਹੈ ਤੇ ਹੈ ਵੀ ਰੱਬ ਦੀ, ਪਰ ਉਹਦੀ ਕਿਰਪਾ ਬਗੈਰ ਅੰਦਰ ਦੀ ਜਿਹੜੀ ਜੋਤ ਹੈ ਨਾ, ਉਹ ਪ੍ਰਗਟ ਨਹੀਂ ਹੁੰਦੀ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਚਾਨਣ ਉਦੋਂ ਹੀ ਹੋਣਾ, ਗਿਆਨ ਉਦੋਂ ਹੀ ਹੋਣਾ ਜਦੋਂ ਜੋਤ ਨੇ ਵਾਸਾ ਕਰ ਲਿਆ ਹਿਰਦੇ ਵਿੱਚ। ਤੇ ਮਹਾਰਾਜ ਕਹਿੰਦੇ ਫਿਰ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਕਿਰਪਾ ਕਰਕੇ ਜਦੋਂ ਗੁਰੂ ਨੇ ਸਾਨੂੰ ਰੱਬ ਨਾਲ ਮੇਲ ਦਿੱਤਾ ਤੇ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਜਿਹੜੀ ਮੇਰੀ ਜ਼ਿੰਦਗੀ ਦੀ ਸੇਜ ਹੈ ਨਾ, ਉਹਦੇ ਤੇ ਹੁਣ ਦੁੱਖ ਨਹੀਂ ਰਹੇ, ਸਾਰੇ ਸੁੱਖ ਹੀ ਨੇ। ਇੱਛ ਪੁੰਨੀ ਵਡ ਭਾਗਣੀ, ਮੇਰੀਆਂ ਜਿਹੜੀਆਂ ਇੱਛਾ ਹੈ ਨਾ, ਮਹਾਰਾਜ ਨੇ ਸਾਰੀਆਂ ਹੀ ਪੂਰੀਆਂ ਕਰਤੀਆਂ। ਵਰ ਪਾਇਆ ਹਰ ਰਾਏ, ਨਾਮ ਦਾ ਸੇਵਾ ਦਾ ਵਰ ਜਦੋਂ ਪ੍ਰਾਪਤ ਹੋਇਆ, ਪਤੀ ਪਰਮੇਸ਼ਰ ਮਿਲਿਆ, ਤੇ ਫਿਰ ਮਿਲ ਸਈਆਂ ਮੰਗਲ ਗਾਵੇ। ਫਿਰ ਸਾਰਿਆਂ ਨੇ ਮਿਲ ਕਰਕੇ ਸੰਗਤ ਰੂਪੀ ਸਈਆਂ ਨੇ ਗੁਣ ਗਾਏ, ਗੀਤ ਗਾਏ। ਤੇ ਜਿਸ ਤਰ੍ਹਾਂ ਵਿਆਹ ਹੁੰਦਾ ਨਾ, ਗੀਤ ਗਾਏ ਜਾਂਦੇ, ਲੜਕੀ ਵਾਲੇ ਘਰ ਵੀ, ਲੜਕੇ ਵਾਲੇ ਘਰ ਵੀ, ਸੰਜੋਗ ਪ੍ਰਗਟ ਹੁੰਦੇ ਨੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸਿੱਖ ਤੇ ਗੁਰੂ ਜਦੋਂ ਅੰਦਰੂਨੀ ਤੌਰ ਤੇ ਹਿਰਦੇ ਰੂਪੀ ਚ ਮਿਲਦੇ ਹੈ ਤੇ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਦੁਸ਼ਮਣ ਹੁੰਦੇ ਨਾ, ਗੀਤ ਗਾਉਂਦੇ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਫਿਰ ਰੱਬ ਵਰਗਾ, ਆਪਦੇ ਗੁਰੂ ਵਰਗਾ ਕੋਈ ਦਿਸਦਾ ਹੀ ਨਹੀਂ।
ਭਗਤ ਰਵਿਦਾਸ ਜੀ ਵਰਗੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਪੰਜਵੇਂ ਪਾਤਸ਼ਾਹ ਨੇ, ਝੁੱਗੀ 'ਚ ਰਹੇ ਸਾਰੀ ਉਮਰ, ਤੇ ਝੁੱਗੀ ਵੀ ਕੱਖਾਂ ਦੀ, ਪੱਕੀ ਨਹੀਂ। ਜੁੱਤੀਆਂ ਗੰਢਦੇ ਰਹੇ, ਉਸੇ ਝੁੱਗੀ 'ਚ ਜੁੱਤੀਆਂ ਗੰਢਣੀਆਂ, ਉੱਥੇ ਹੀ ਨਾਮ ਜਪਣਾ, ਉੱਥੇ ਹੀ ਪ੍ਰਸ਼ਾਦਾ ਛਕਣਾ, ਉੱਥੇ ਹੀ ਪਕਾਉਣਾ। ਏਡੇ ਵੱਡੇ ਭਗਤ ਹੋਏ ਨੇ ਭਗਤ ਰਵਿਦਾਸ ਜੀ। ਸਾਰੀ ਉਮਰ ਮਹਿਲ ਤਾਂ ਨਹੀਂ ਪਾਇਆ, ਪਰ ਮਹਿਲਾਂ ਵਾਲੇ ਆ ਕੇ ਮੱਥਾ ਟੇਕਦੇ ਸੀ, ਮਹਿਲਾਂ ਵਾਲੇ ਆ ਕੇ ਝੁਕਦੇ ਸੀ। ਸਾਰਾ ਬਨਾਰਸ ਪੰਡਤਾਂ ਦਾ ਸੀ ਤੇ ਬਨਾਰਸ ਵਿੱਚ ਜਨਮ ਲਿਆ। ਤੇ ਪਿਤਾ ਜੀ ਮਰੇ ਚੰਮਾਂ ਦਾ ਪਸ਼ੂ ਢੋਣ ਦਾ ਕੰਮ ਕਰਦੇ ਸੀ, ਮਰੇ ਪਸ਼ੂ ਢੋਣੇ। ਤੇ ਰਵਿਦਾਸ ਜੀ ਦੀ ਬਿਰਤੀ ਲੱਗੀ ਪਰਮੇਸ਼ਰ ਨਾਲ, ਪਰ ਕੰਮ ਜੁੱਤੀਆਂ ਗੰਢਣ ਦਾ ਕੀਤਾ। ਤੇ ਕਿਸੇ ਨੇ ਪੁੱਛਿਆ, ਜੀ ਹੁਣ ਜੁੱਤੀਆਂ ਗੰਢਣੀਆਂ ਛੱਡ ਦਿਓ? ਕਹਿਣ ਲੱਗੇ, ਮੈਂ ਇਕੱਲੀਆਂ ਜੁੱਤੀਆਂ ਨਹੀਂ ਗੰਢਦਾ, ਲੋਕਾਂ ਦੇ ਮਨ ਵੀ ਗੰਢਦਾ।
ਵਾਹਿਗੁਰੂ।
ਮੈਂ ਲੋਕਾਂ ਦੇ ਮਨ ਵੀ ਗੰਢਦਾ, ਜਿਹੜੇ ਟੁੱਟੇ ਨੇ ਉਹਨਾਂ ਨੂੰ ਜੋੜਨ ਦਾ ਕੰਮ ਕਰਦਾ। ਤੇ ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਹੈ, ਅਖੀਰਲੇ ਦਿਨਾਂ 'ਚ ਨਾ, ਜਦੋਂ ਭਗਤ ਜੀ ਦੀ ਉਮਰ ਨੱਬੇ ਸਾਲ ਹੋ ਗਈ ਸੀ ਭਗਤ ਰਵਿਦਾਸ ਜੀ ਦੀ, ਉਹਨਾਂ ਆਖਿਆ, ਜੀ ਤੁਸੀਂ ਕੀ ਖੱਟਿਆ? ਝੁੱਗੀ 'ਚ ਰਹਿੰਦੇ ਰਹੇ ਹੋ, ਸਾਦਾ ਭੋਜਨ ਖਾਂਦੇ ਰਹੇ, ਤੇ ਹੁਣ ਪ੍ਰਾਪਤੀ ਕੀ ਕੀਤੀ ਤੁਸੀਂ, ਕੀ ਮਿਲੇ? ਉਹਨਾਂ ਨੇ ਫਿਰ ਇੱਕ ਸ਼ਬਦ ਆਖਿਆ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਮਹਾਰਾਜ ਨੇ। ਉਹ ਕਹਿੰਦੇ, ਜਿਹੜੇ ਸ਼ਹਿਰ ਵਿੱਚ ਤੁਸੀਂ ਰਹਿੰਦੇ ਹੋ ਨਾ, ਇਹ ਸ਼ਹਿਰ ਤਾਂ ਦੁੱਖਾਂ ਦਾ ਘਰ ਹੈ। ਜਿਹੜੀਆਂ ਤੁਸੀਂ ਹੱਟੀਆਂ ਪਾਈਆਂ, ਕਾਰੋਬਾਰ ਕਰਦੇ ਹੋ, ਇਹ ਵੀ ਝੂਠਾਂ ਦਾ ਘਰ ਹੈ। ਮੈਂ ਸੱਚਾ ਸੌਦਾ ਕੀਤਾ ਤੇ ਮੈਂ ਉਸ ਸ਼ਹਿਰ ਦਾ ਵਾਸੀ ਬਣ ਗਿਆ ਜਿੱਥੇ ਨਾ ਕੋਈ ਗਮ ਹੈ, ਨਾ ਕੋਈ ਦੁੱਖ ਹੈ, ਨਾ ਕੋਈ ਤਕਲੀਫ ਹੈ, ਨਾ ਕੋਈ ਚਿੰਤਾ ਹੈ। ਉਹਨਾਂ ਨੇ ਸ਼ਬਦ ਆਖਿਆ, ਬੇਗਮ ਪੁਰਾ ਸ਼ਹਿਰ ਕੋ ਨਾਮ। ਉਹ ਕਹਿੰਦੇ, ਆਹ ਮੇਰਾ ਬਨਾਰਸ ਸ਼ਹਿਰ ਨਹੀਂ ਹੈ, ਮੇਰਾ ਸ਼ਹਿਰ ਤਾਂ ਬੇਗਮ ਪੁਰਾ, ਜਿੱਥੇ ਗਮ ਨਹੀਂ ਹੈ ਕੋਈ। ਦੁੱਖ ਅੰਦੋਹ ਨਹੀਂ ਤੇ ਠਾਉ, ਉੱਥੇ ਨਾ ਕੋਈ ਦੁੱਖ ਹੈ, ਨਾ ਕੋਈ ਤਕਲੀਫ ਹੈ। ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਉੱਥੇ ਕਿਸੇ ਦਾ ਖੌਫ ਨਹੀਂ ਹੈ, ਉੱਥੇ ਕਿਸੇ ਦਾ ਡਰ ਨਹੀਂ ਹੈ।
ਤੇ ਪੰਡਤ ਜੀ, ਤੁਸੀਂ ਤਾਂ ਡਰਦੇ ਹੋ, ਤੁਸੀਂ ਪੁਰੋਹਿਤਾਂ ਕੋਲੋਂ ਡਰਦੇ ਹੋ, ਰਾਜਿਆਂ ਕੋਲੋਂ ਡਰਦੇ ਹੋ, ਡਰਦੇ ਪੂਜਾ ਕਰਦੇ ਹੋ। ਮੈਂ ਜਿਹਦੀ ਪੂਜਾ ਕਰਦਾ ਉੱਥੇ ਡਰ ਭਉ ਨਹੀਂ, ਉੱਥੇ ਤਾਂ ਕੋਈ ਖੌਫ ਹੀ ਨਹੀਂ ਕਿਸੇ ਚੀਜ਼ ਦਾ। ਖੌਫ ਨਾ ਖਤਾ ਨਾ ਤਰਸ ਜਵਾਬ। ਗੁਰੂ ਨਾਲ ਐਸਾ ਜੁੜੇ, ਦੇਹ ਮੁਕਤ ਹੋ ਗਏ ਜਿਉਂਦਿਆਂ ਜੀ। ਕਿਸੇ ਨੇ ਟਕਾ ਦੇ ਜਾਣਾ ਤੇ ਟਕਾ ਹੀ ਪ੍ਰਵਾਨ ਕਰ ਲੈਣਾ। ਇੱਕ ਦਿਨ ਘਰ ਵਾਲੇ ਕਹਿੰਦੀ, ਸਾਈਂ ਜੀ, ਤੁਸੀਂ ਸਾਰਾ ਦਿਨ ਕਿਰਤ ਕੀਤੀ ਹੈ ਤੇ ਕਿਸੇ ਕੋਲੋਂ ਵੀ ਪੈਸਾ ਨਹੀਂ ਮਿਲਿਆ ਤੇ ਫ੍ਰੀ 'ਚ ਜੁੱਤੀਆਂ ਕਢਾ ਕੇ ਲੈ ਗਏ ਲੋਕ, ਤੇ ਆਪਣੇ ਘਰੇ ਤਾਂ ਆਟਾ ਵੀ ਨਹੀਂ, ਪਕਾਈਏ ਕੀ ਹੁਣ ਆਪਾਂ? ਤੇ ਰਵਿਦਾਸ ਜੀ ਕਹਿੰਦੇ, ਕਮਲੀਏ, ਅੱਜ ਤਾਂ ਜ਼ਿਆਦਾ ਚਿੱਤ ਲੱਗੂਗਾ ਕਿਉਂਕਿ ਅੱਜ ਤਾਂ ਭੁੱਖੇ ਨੂੰ ਨੀਂਦ ਵੀ ਨਹੀਂ ਆਉਣੀ, ਅੱਜ ਨਾਮ ਜ਼ਿਆਦਾ ਜਪਾਂਗੇ ਰੱਬ ਦਾ। ਇਸ ਤਰ੍ਹਾਂ ਦੀ ਬਿਰਤੀ ਸੀ ਉਹਨਾਂ ਦੀ। ਤੇ ਝੁੱਗੀ ਵਿੱਚ ਰਹਿਣ ਵਾਲਿਆਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਸੋਨੇ ਦੇ ਮਹਿਲ ਹਰਿਮੰਦਰ ਸਾਹਿਬ ਵਿੱਚ ਬਿਠਾਤਾ। ਜਿਨ੍ਹਾਂ ਨੂੰ ਮੰਦਰਾਂ 'ਚੋਂ ਧੱਕੇ ਮਾਰ ਕੇ ਕੱਢਿਆ ਸੀ ਨਾ ਬਨਾਰਸ ਵਿੱਚੋਂ, ਰਵਿਦਾਸ ਨੂੰ, ਨਾਮਦੇਵ ਨੂੰ ਧੱਕੇ ਮਾਰ ਕੇ ਕੱਢਿਆ, ਤੂੰ ਨੀਵੀਂ ਜਾਤ ਦਾ, ਤੂੰ ਨਾਮ ਨਹੀਂ ਜਪ ਸਕਦਾ, ਮੰਦਰ 'ਚ ਮੱਥਾ ਵੀ ਨਹੀਂ ਟੇਕ ਸਕਦਾ। ਤੇ ਜਦੋਂ ਮੰਦਰ 'ਚੋਂ ਕੱਢਿਆ ਸੀ ਨਾ, ਉਦੋਂ ਫਿਰ ਸ਼ਬਦ ਗਾਇਆ ਰਵਿਦਾਸ ਭਗਤ ਜੀ ਨੇ, ਹਮ ਸਰ ਦੀਨ ਦਿਆਲ ਨਾ ਤੁਮ ਸਰ। ਮਹਾਰਾਜ ਠੀਕ ਹੈ, ਅਸੀਂ ਬੜੇ ਕਮਜ਼ੋਰ ਹਾਂ, ਬੜੇ ਨੀਵੇਂ ਹਾਂ, ਨੀਚ ਜਾਤ ਦਾ ਮੈਂ, ਪਰ ਤੇਰੇ ਵਰਗਾ ਦਿਆਲੂ ਤਾਂ ਕੋਈ ਨਹੀਂ ਨਾ। ਮੈਂ ਨੀਚਾਂ ਤੋਂ ਨੀਚ, ਤੂੰ ਵੱਡਾ ਦਿਆਲੂ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਕੀ ਕਰਾਂ, ਇਹਨਾਂ ਵੱਡੇ ਲੋਕਾਂ ਦੇ ਵੱਸ 'ਚ ਪੈ ਗਿਆ। ਅੱਜ ਵੀ ਵੱਡੇ ਲੋਕਾਂ ਦਾ ਬੋਲਬਾਲਾ ਹੈ ਗੁਰਦੁਆਰਿਆਂ 'ਚ, ਛੋਟਿਆਂ ਨੂੰ ਕੌਣ ਜਾਣਦਾ? ਚਾਰ ਪੈਸੇ ਵਾਲੇ ਮੁੱਖ ਸੇਵਾਦਾਰ ਬਣਦੇ ਐ, ਚੌਧਰਾਂ ਵਾਲੇ ਆਗੂ ਬਣਦੇ। ਤੇ ਬਨਾਰਸ ਵਿੱਚ ਵੀ ਐਵੇਂ ਸੀ, ਕਹਿੰਦੇ ਅਬ ਪਤਿਆਰ ਕਿਆ ਕੀਜੈ, ਹੁਣ ਮੈਂ ਕੀ ਕਰਾਂ, ਇੱਥੇ ਤਾਂ ਸਾਰੇ ਤਗੜੇ ਬੰਦੇ ਬਨਾਰਸ ਵਿੱਚ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਮਾਲਕ ਜੀ, ਮੇਰੇ ਤੇ ਤਾਂ ਕਿਸੇ ਨੇ ਇਤਬਾਰ ਹੀ ਨਹੀਂ ਕਰਨਾ, ਮੈਂ ਤਾਂ ਗਰੀਬ ਬੰਦਾ ਵਾਂ, ਝੁੱਗੀ 'ਚ ਰਹਿਣ ਵਾਲਾ, ਇਹ ਤਾਂ ਤੂੰ ਹੀ ਹੈ ਜਿਹੜੇ ਮੇਰੇ ਬਚਨਾਂ ਦੇ ਉੱਤੇ ਬੋਲ ਪੁਗਾ ਦਿੰਦਾ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ, ਕਾਰਨੇ ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਮਾਲਕਾ। ਮੈਂ ਤਾਂ ਬੜੇ ਜਨਮਾਂ ਦਾ ਅੱਗੇ ਵਿਛੜਿਆ, ਮੇਰੀ ਸੇਵਾ ਲੇਖੇ ਚ ਲਾ ਲਾ, ਐਸ ਜਨਮ ਵਿੱਚ ਮੇਰਾ ਮੇਲ ਕਰਾ ਦੇ। ਤੇ ਮੇਲ ਹੋ ਗਿਆ। ਤੇ ਵੇਖੋ, ਜਿਨ ਜਿਹੜੇ ਜੁੱਤੀਆਂ ਗੰਢਣ ਵਾਲੇ, ਮਰੇ ਚੰਮ ਢੋਣ ਵਾਲੇ ਦੇ ਅੰਦਰ ਜੋਤ ਦਾ ਵਾਸਾ ਹੋ ਗਿਆ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿੱਥੇ ਬਾਬੇ ਨਾਨਕ ਨੂੰ ਮੱਥੇ ਟਿਕਣਗੇ, ਰਵਿਦਾਸ ਤੈਨੂੰ ਵੀ ਟੇਕਿਆ ਕਰਨਗੇ ਲੋਕ।
ਵਾਹਿਗੁਰੂ।
ਤੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਜਦੋਂ ਟੇਕਦੇ ਹਾਂ, ਕਿ ਇਕੱਲੇ ਦਸਾਂ ਗੁਰੂਆਂ ਨੂੰ ਟੇਕਦੇ ਹਾਂ? ਰਵਿਦਾਸ ਵੀ ਵਿੱਚ ਹੀ ਬੈਠਾ ਹੈ, ਵਿੱਚ ਹੀ ਮੱਥਾ ਟੇਕਦੇ ਆ ਉਹਨੂੰ ਵੀ। ਪਰ ਇਹ ਸਿੱਖੀ ਦਾ ਅਸੂਲ ਹੈ, ਇਹ ਗੁਰਮਤਿ ਦਾ ਅਸੂਲ ਹੈ। ਕਿਸੇ ਗ੍ਰੰਥ ਵਿੱਚ ਤੁਹਾਨੂੰ ਨੀਚ ਜਾਤੀ ਦੇ ਭਗਤ ਨਹੀਂ ਮਿਲਣਗੇ, ਨਾ ਰਮਾਇਣ ਵਿੱਚ ਮਿਲਣਗੇ, ਨਾ ਗੀਤਾ ਵਿੱਚ ਮਿਲਣਗੇ, ਨਾ ਬਾਈਬਲ ਵਿੱਚ ਮਿਲਣਗੇ, ਨਾ ਕੁਰਾਨ ਸ਼ਰੀਫ ਵਿੱਚ ਮਿਲਣਗੇ, ਨਾ ਸਤਾਈ ਸਿਮਰ ਸਿਮਰਤੀਆਂ 'ਚ ਮਿਲਣਗੇ, ਨਾ ਚਾਰ ਵੇਦਾਂ 'ਚ ਮਿਲਣਗੇ, ਨਾ ਅਠਾਰਾਂ ਪੁਰਾਣਾਂ 'ਚ ਮਿਲਣਗੇ। ਜੇ ਨੀਚ ਜਾਤੀ ਦੇ ਭਗਤੀ ਕਰਨ ਵਾਲੇ ਚੌਂਕੜਾ ਲਾ ਕੇ ਬੈਠੇ ਨੇ ਤੇ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਨੇ ਉਹ।
ਵਾਹਿਗੁਰੂ।
ਐਵੇਂ ਨਹੀਂ ਦੁਨੀਆ ਮੱਥਾ ਟੇਕਦੀ ਗੁਰੂ ਗ੍ਰੰਥ ਸਾਹਿਬ ਨੂੰ, ਐਵੇਂ ਨਹੀਂ ਸਾਰੇ ਇਹਨੂੰ ਗੁਰੂ ਮੰਨਦੇ, ਐਵੇਂ ਨਹੀਂ ਸਾਰੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਗੁਰੂ ਹੈ ਗੁਰਮੁਖੋ, ਕਿਉਂਕਿ ਇੱਥੇ ਤਾਂ ਜੁੱਤੀਆਂ ਗੰਢਣ ਵਾਲਿਆਂ ਨੂੰ ਰੋਜ਼ ਮੱਥਾ ਟੇਕਿੰਦਾ ਹੈ। ਤੇ ਮਹਾਰਾਜ ਕਹਿੰਦੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਕਾਰਜ ਉਹਨਾਂ ਦੇ ਸਰਨੇ ਜਿਨ੍ਹਾਂ ਨਾਮ ਧਿਆਇਆ ਤੇ ਜਿਨ੍ਹਾਂ ਨੇ ਬਹੁਤੇ ਸ਼ਿੰਗਾਰ ਕੀਤੇ ਆ ਨਾ। ਆ ਹੁਣੇ ਗੁਰੂ ਅਮਰਦਾਸ ਜੀ ਨੇ ਕਿੱਡਾ ਵੱਡਾ ਬਚਨ ਕਹਿ ਦਿੱਤਾ। ਕਹਿਣ ਲੱਗੇ, ਗੁਰ ਸੇਵਾ ਤੇ ਜੇ ਗੁਰੂ ਤੇ ਸੇਵਾ, ਨਾਮ ਤੇ ਸੇਵਾ ਦਾ ਬੂਟਾ ਲਾਓਗੇ ਨਾ, ਉਹਦੇ ਵਿੱਚੋਂ ਸੁੱਖਾਂ ਦਾ ਫਲ ਪੈਦਾ ਹੋਣਾ ਹੈ। ਬੂਟਾ ਲਾ ਕੇ ਤੇ ਵੇਖੋ। ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਉਸ ਬੂਟੇ ਨੂੰ ਫਿਰ ਦੁੱਖ ਨਹੀਂ ਲੱਗਦਾ, ਕੰਡੇ ਨਹੀਂ ਲੱਗਦੇ, ਸੁੱਖ ਹੀ ਲੱਗਦੇ ਸਾਰੇ। ਤੇ ਤੀਜਾ, ਜੰਮਣਾ ਤੇ ਮਰਨਾ ਵੀ ਮਿਟ ਜਾਂਦਾ ਹੈ। ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਹਰ ਬੰਦੇ ਨੂੰ ਇੱਕੋ ਦੁੱਖ ਸਤਾਉਂਦਾ, ਮੈਂ ਮਰ ਨਾ ਜਾਵਾਂ, ਮੈਨੂੰ ਕਿਤੇ ਮੌਤ ਨਾ ਆ ਜਾਏ। ਤਰਬਕ ਤਰਬਕ ਕੇ ਉੱਠਦਾ ਹੈ, ਮਾੜਾ ਸੁਪਨਾ ਆ ਜਾਏ ਤਰਬਕ ਕੇ ਉੱਠਦਾ, ਅੱਜ ਗੁਰਦੁਆਰੇ ਚੱਲ ਗਿਆ, ਸੁਪਨਾ ਬੜਾ ਮਾੜਾ ਹੈ। ਹਰ ਬੰਦੇ ਨੂੰ ਮੌਤ ਦਾ ਦੁੱਖ ਸਤਾਉਂਦਾ ਹੈ। ਤੇ ਮਹਾਰਾਜ ਕਹਿੰਦੇ, ਇਹ ਜਨਮ ਤੇ ਮਰਨ ਦਾ ਦੁੱਖ ਮੈਂ ਤੇਰੇ ਵਿੱਚੋਂ ਕੱਢ ਹੀ ਦੇਣਾ ਹੈ। ਜਿਸ ਦਿਨ ਤੈਨੂੰ ਮੌਤ ਆਵੇਗੀ ਤੂੰ ਹੱਸਦਾ ਜਾਏਗਾ, ਮੈਂ ਗੁਰੂ ਦੇ ਚਰਨਾਂ 'ਚ ਚੱਲਿਆ।
ਵਾਹਿਗੁਰੂ।
ਤੂੰ ਆਪ ਕਵੇਂਗਾ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਓ ਆਪ ਕਹੇਗਾ ਤੂੰ ਬਾਬੇ ਨਾਨਕ ਵਾਂਗੂ ਆਪ ਕਹੇਗਾ।
ਦੇਹ ਮੇਲ।
ਕਰਤਾਰਪੁਰ ਬੈਠਾ ਗੁਰੂ ਨਾਨਕ ਕਹਿੰਦਾ ਮੇਰੇ ਤੇ ਕਿਰਪਾ ਕੀਤੀ ਰੱਬਾ, ਮੈਨੂੰ ਸੰਗਤ ਜੀ ਅਸੀਸਾਂ ਦਿਓ, ਮੈਂ ਰੱਬ ਦੇ ਚਰਨਾਂ 'ਚ ਚੱਲਿਆ। ਅਸੀਂ ਤਾਂ ਮਰਿਆਂ ਨੂੰ ਸੁਣਾਈ ਜਾਂਦੇ ਨਾ, ਭੋਗ ਤੇ ਅਗਲਾ ਮਰ ਗਿਆ ਉਹਨੂੰ ਸੁਣਾਈ ਜਾਂਦੇ ਤੇਰਾ ਵਾਸਾ ਹੋਵੇ। ਤੇ ਮਹਾਰਾਜ ਕਹਿੰਦੇ ਕੋਈ ਸਮਾਂ ਆਊਗਾ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਕਲਯੁਗ ਦਾ ਤੇਰੇ ਅੰਦਰ ਵਾਸਾ ਇੱਕ ਸਕਿੰਟ ਦਾ ਵੀ ਨਹੀਂ ਰਹਿਣਾ। ਕਲਯੁਗ ਨੂੰ ਤੂੰ ਖੇਡ ਸਮਝੇਗਾ, ਕਲਯੁਗ ਨੂੰ ਤੂੰ ਮਜ਼ਾਕ ਕਰਿਆ ਕਰੇਗਾ ਕਾਲ ਨੂੰ। ਤੇ ਸਿੱਖ ਤਾਂ ਕਾਲ ਨੂੰ ਵੀ ਮਜ਼ਾਕ ਕਰਦਾ ਹੈ। ਤੁਸੀਂ ਸ਼ਹੀਦੀ ਦਿਹਾੜੇ ਮਨਾਉਂਦੇ ਹੋ, ਚੁਪਹਿਰਾ ਮਨਾਉਂਦੇ ਹੋ, ਤੇ ਬਾਬੇ ਦੀਪ ਸਿੰਘ ਨੇ ਕਾਲ ਨੂੰ ਵੀ, ਮੌਤ ਨੂੰ ਵੀ ਮਜ਼ਾਕ ਕਰਕੇ ਵਿਖਾਤਾ। ਕਹਿਣ ਲੱਗੇ ਤੂੰ ਕੀ ਚੀਜ਼ ਹੈ, ਮੇਰਾ ਗੁਰੂ ਦਾ ਬਚਨ ਵੱਡਾ ਤੇਰੇ ਨਾਲੋਂ,
ਵਾਹਿਗੁਰੂ।
ਤੂੰ ਮੈਨੂੰ ਸੁੱਟ ਲਿਆ, ਪਰ ਮੈਂ ਉੱਥੇ ਹੀ ਪਹੁੰਚੂੰਗਾ ਜਿੱਥੇ ਮੈਂ ਅਰਦਾਸ ਕੀਤੀ, ਮੈਂ ਤਾਂ ਉੱਥੇ ਹੀ ਪਹੁੰਚੂੰਗਾ। ਇੱਥੇ ਤਾਂ ਜਾਣਾ ਹੁੰਦਾ ਯਾਤਰਾ ਤੇ ਚਾਰ ਦਿਨ ਪਹਿਲਾਂ ਦਿਲ ਛੱਡ ਜਾਂਦੇ, ਕਹਿੰਦੇ ਰੁਪਈਏ ਬਹੁਤ ਜ਼ਿਆਦਾ ਨੇ, ਚਾਰ ਸੌ ਰੁਪਈਆ ਬੜਾ, ਛੱਡੋ ਪਰੇ ਕੀ ਜਾਣਾ, ਐਵੇਂ ਹਰਿਮੰਦਰ ਸਾਹਿਬ ਫਿਰ ਕਦੇ ਜਦੋਂ ਕੰਮ ਬਣੇਗਾ ਫਰੀ ਦਾ ਉੱਥੇ ਚੱਲ ਜਾਂਗੇ। ਤੇ ਮਹਾਰਾਜ ਕਹਿੰਦੇ ਉਹਦਾ ਤਾਂ ਸਿਰ ਲਹਿ ਗਿਆ ਤੇ ਤਾਂ ਵੀ ਪਿਛਾਂਹ ਨਹੀਂ ਹਟਿਆ। ਅਸੀਂ ਨਿੱਕੀ ਨਿੱਕੀ ਗੱਲ ਤੋਂ ਪਿੱਛੇ ਹਟਦੇ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ, ਹਰ ਸੇਤੀ ਮਨ ਰਬ ਰਹਿਆ, ਸੱਚੇ ਰਹਿਆ ਸਮਾਏ। ਪਾਉਂਟਾ ਸਾਹਿਬ ਦੀ ਜੰਗ ਜਦੋਂ ਜਿੱਤੀ ਹੈ ਨਾ ਗੁਰੂ ਸਾਹਿਬ ਨੇ, ਤੇ ਮਹਾਰਾਜ ਬਿਰਤੀ ਲਾ ਕੇ ਬੈਠੇ, ਸਿੱਖ ਬੈਠੇ, ਸੰਗਤ ਬੈਠੀ। ਇੱਕ ਸਿੱਖ ਆਇਆ, ਮਹਾਰਾਜ ਵਧਾਈਆਂ ਹੋਣ। ਮਹਾਰਾਜ ਕਹਿੰਦੇ ਦੱਸ ਭਾਈ ਕਾਹਦੀਆਂ ਵਧਾਈਆਂ? ਕਹਿੰਦੇ ਸਾਹਿਬਜ਼ਾਦੇ ਨੇ ਜਨਮ ਲਿਆ। ਤੇ ਮਹਾਰਾਜ ਕਹਿੰਦੇ ਸਾਡਾ ਅਜੀਤ ਸਿੰਘ ਆ ਗਿਆ ਜਿਹਨੇ ਜੰਗ ਜਿਤਾਈ ਸਾਡੀ ਪਹਿਲੀ।
ਵਾਹਿਗੁਰੂ।
ਪਾਉਂਟਾ ਸਾਹਿਬ ਦੀ ਜੰਗ ਜਿੱਤੀ। ਅੱਜ ਬਾਬਾ ਜੀ ਦਾ, ਬਾਬਾ ਅਜੀਤ ਸਿੰਘ ਹਰਾਂ ਦਾ ਜਨਮ ਦਿਹਾੜਾ ਹੈ। ਤੇ ਉਹਨਾਂ ਆਖਿਆ ਜਿਹਨੇ ਸਾਨੂੰ ਪਹਿਲੀ ਜੰਗ ਜਿੱਤ ਕੇ ਸਾਡੀ ਝੋਲੀ 'ਚ ਪਾਈ, ਸਾਡੇ ਸਾਹਿਬਜ਼ਾਦੇ ਦਾ ਨਾਂ ਰੱਖੋ ਅਜੀਤ ਸਿੰਘ। ਤੇ ਯਾਦ ਰੱਖਿਓ ਦੂਜਾ ਬਚਨ ਕਲਗੀਧਰ ਨੇ ਨਾਲ ਹੀ ਕਰਤਾ, ਮੇਰਾ ਸਾਹਿਬਜ਼ਾਦਾ ਇੰਨਾ ਬਲੀ ਹੋਵੇਗਾ ਇਹਨੂੰ ਕੋਈ ਜਿੱਤ ਨਹੀਂ ਸਕੂਗਾ।
ਵਾਹਿਗੁਰੂ।
ਸ਼ਹੀਦ ਹੋ ਗਿਆ ਅਜੀਤ ਸਿੰਘ ਚਮਕੌਰ ਦੇ ਜੰਗ ਵਿੱਚ, ਪਰ ਦਸ ਲੱਖ ਦੀ ਫੌਜ ਵੀ ਜਿੱਤ ਨਾ ਸਕੀ ਸਿੱਖ ਨੂੰ। ਸਿੱਖ ਤਾਂ ਇੱਕ ਹੀ ਬੜਾ ਹੁੰਦਾ ਹੈ। ਆਪਾਂ ਤਾਂ ਐਵੇਂ ਘੁਰਾਈ ਜਾਂਦੇ, ਥੋੜੇ ਰਹਿ ਗਏ, ਆਹ ਹੋ ਗਿਆ, ਆਹ ਹੋ ਗਿਆ, ਸੌ ਗੱਲਾਂ ਨੈਗੇਟਿਵ ਪੁਆਇੰਟ ਲੈ ਕੇ ਚੱਲਦੇ ਆ। ਮਹਾਰਾਜ ਕਹਿੰਦੇ ਮੇਰਾ ਤਾਂ ਕੱਲਾ ਅਜੀਤ ਸਿੰਘ ਦਸ ਲੱਖ ਨਾਲ ਲੜ ਗਿਆ। ਗੁਰੂ ਕੇ ਸਿੱਖੋ, ਜਦੋਂ ਤੁਸੀਂ ਗੁਰੂ ਸਾਹਿਬ ਦੇ ਅੱਗੇ ਖੜ ਕੇ ਅਰਦਾਸ ਕਰੋਗੇ, ਜਿੱਤ ਹੀ ਹੋਣੀ, ਹਾਰ ਤਾਂ ਕਦੇ ਹੁੰਦੀ ਨਹੀਂ ਸਿੱਖ ਦੀ।
ਵਾਹਿਗੁਰੂ।
ਸਿੱਖ ਤਾਂ ਕਦੇ ਹਾਰਦਾ ਹੀ ਨਹੀਂ, ਮਰ ਕੇ ਨਹੀਂ ਹਾਰਦਾ ਇਹ ਤਾਂ।
ਤੇ ਮਹਾਰਾਜ ਕਹਿੰਦੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਕਾਰਜ ਉਹਨਾਂ ਦੇ ਸਰਨੇ ਨੇ ਜਿਨ੍ਹਾਂ ਨੇ ਨਾਮ ਧਿਆਇਆ। ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਉਹ ਦਰਗਾਹ ਵਿੱਚ ਨਾ ਧਰਮਰਾਜ ਦੇ ਅੱਗੇ ਨਾ ਜ਼ੋਰ ਨਾਲ ਖੜਦੇ। ਸੱਚੇ ਨਾ, ਸੱਚੇ ਨੇ ਤਾਂ ਅਗਰ ਛਾਤੀ ਠੋਕ ਕੇ ਖੜਨਾ, ਸੱਚਿਆਂ ਨੇ ਤਾਂ ਝੂਠਾ ਥੋੜਾ ਖੜਦਾ, ਸੱਚੀ ਛਾਤੀ ਠੋਕ ਕੇ ਖੜ ਸਕਦਾ ਉਹ। ਗੁਰੂ ਦੇ ਸਿੱਖ ਅੰਮ੍ਰਿਤ ਵੇਲੇ ਨਾਮ ਜਪਣ ਵਾਲੇ ਜਿਨ੍ਹਾਂ ਨੇ ਹਮੇਸ਼ਾ ਗੁਰੂ ਦਾ ਕਦੇ ਨਾਗਾ ਹੀ ਨਹੀਂ ਪਾਇਆ, ਉਹ ਤਾਂ ਦਰਗਹਿ ਸੱਚ ਕਰੇ, ਛਾਤੀ ਠੋਕ ਕੇ ਖੜਦੇ, ਧਰਮਰਾਜ ਆ ਖੜਿਆ ਵਾਪਸ ਭੇਜ ਕੇ ਵੇਖ ਸਾਨੂੰ।
ਵਾਹਿਗੁਰੂ।
ਸਰਬ ਸੁਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ। ਸਾਰੇ ਸੁੱਖਾਂ ਦੇ ਖਜ਼ਾਨੇ ਚਰਨਾਂ ਵਿੱਚੋਂ ਪ੍ਰਾਪਤ ਕਰ ਲੈਂਦੇ। ਐਵੇਂ ਤਾਂ ਹੀ ਤਾਂ ਸਿੱਖ ਕਹਿੰਦਾ ਬਾਪੂ ਜੀ ਚਰਨਾਂ 'ਚ ਰੱਖਿਆ ਕਰੋ। ਹੁਣ ਸਿੱਖ ਨੂੰ ਵੀ ਪਤਾ ਹੈ ਤੇ ਗੁਰੂ ਨੂੰ ਵੀ ਪਤਾ ਹੈ ਵੀ ਇਹਨੇ ਚਰਨਾਂ 'ਚ ਖੜ ਕੇ ਸਾਰਾ ਕੁਝ ਲੈ ਜਾਣਾ। ਸਾਰੇ ਸੁੱਖ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹ ਚਰਨਾਂ 'ਚੋਂ ਭਾਲਦਾ ਤੇ ਚਰਨਾਂ ਵਿੱਚੋਂ ਪ੍ਰਾਪਤ ਕਰ ਲੈਂਦਾ ਹੈ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਉਹਨਾਂ ਨੇ ਪ੍ਰੇਮਾ ਭਗਤੀ ਕਰਕੇ ਨਾ ਆਪਣੇ ਗੁਰੂ ਨੂੰ ਪਾ ਲਿਆ। ਪ੍ਰੇਮ ਭਗਤ ਤਿਨ ਪਾਈਆ, ਉਹਨਾਂ ਨੇ ਪ੍ਰੇਮਾ ਭਗਤੀ ਕਰਕੇ ਜਿਹੜੀ ਵਿਖਿਆ ਨਾਹਿ ਜਰੇ, ਉਹ ਵਿਖਿਆ ਜਿਹੜੀ ਹੈ ਨਾ, ਬਿਖ ਜ਼ਹਿਰ, ਉਹਦੇ ਵਿੱਚ ਪੈਰ ਰੱਖੇ ਨਹੀਂ ਉਹਨਾਂ ਨੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹਨਾਂ ਅੰਦਰੋਂ ਕੂੜ ਝੂਠ ਦੁਬਿਧਾ ਸਾਰੀ ਨੱਸ ਗਈ ਤੇ ਅੰਦਰ ਪੂਰਨ ਤੌਰ ਤੇ ਹੁਣ ਸੱਚ ਭਰ ਗਿਆ। ਤੇ ਜਦੋਂ ਪੂਰਨ ਤੌਰ ਤੇ ਨੱਕੋ ਨੱਕੀ ਘੜਾ ਸੱਚ ਦਾ ਭਰਿਆ ਹੋਵੇ ਤੇ ਝੂਠ ਟਿਕੂਗਾ ਕਿਹੜੇ ਪਾਸੇ? ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਉਹਨਾਂ ਦੇ ਮਨ ਵਿੱਚ ਤਾਂ ਇੱਕੋ ਹੀ ਚੱਲਦਾ ਬਸ, ਆਪਦੇ ਗੁਰੂ ਦਾ ਨਾਮ ਹੀ ਚੱਲਦਾ। ਮਨ ਅੰਦਰ ਏਕ ਧਰੇ, ਆਪਦੇ ਮਨ ਵਿੱਚ ਇੱਕ ਨੂੰ ਹੀ ਥਾਂ ਦਿੰਦੇ ਬਸ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਧੰਨ ਗੁਰੂ ਅਰਜਨ ਦੇਵ ਬਾਰਾਂ ਮਾਹ ਦੀਆਂ ਅਖੀਰਲੀਆਂ ਤੁਕਾਂ ਵਿੱਚ ਸਮਝਾਉਂਦੇ ਨੇ ਕਿ ਮਹੀਨੇ, ਦਿਨ, ਮੂਰਤ ਉਹਨਾਂ ਦੇ ਭਲੇ ਹੋਣੇ ਨੇ ਭਾਈ ਜਿਨ੍ਹਾਂ ਤੇ ਗੁਰੂ ਨੇ ਨਜ਼ਰ ਕੀਤੀ ਹੈ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਹੇ ਨਾਨਕ, ਬਾਬਾ ਜੀ ਪੰਜਵੇਂ ਸਰੂਪ ਗੁਰੂ ਨਾਨਕ ਸਾਹਿਬ ਜੀ ਦੇ ਬੇਨਤੀ ਕਰ ਰਹੇ ਨੇ ਕਿ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਜਿਵੇਂ ਸੰਗਤ ਨੂੰ ਦਾਨ ਦਿੱਤਾ ਮੈਨੂੰ ਵੀ ਦਿਓ। ਨਾਨਕ ਮੰਗੈ ਦਰਸ ਦਾਨ, ਕਿਹੜਾ ਦਾਨ? ਬਸ ਇੱਕ ਕਿਰਪਾ ਕਰਿਓ ਕਿ ਮੈਨੂੰ ਤੁਹਾਡੇ ਦਰਸ਼ਨ ਹੁੰਦੇ ਰਹੇ। ਤੇ ਫਿਰ ਦਰਸ਼ਨ ਕਿਵੇਂ ਹੋਣਗੇ ਦੱਸੋ?
ਜੇ ਆਪਾਂ ਦਰਸ਼ਨ ਮੰਗ ਲਈਏ ਨਾ ਗੁਰੂ ਗ੍ਰੰਥ ਸਾਹਿਬ ਦੇ, ਜਿੱਥੇ ਵੀ ਜਾਈਏ, ਜੋ ਵੀ ਕਰੀਏ, ਕਿ ਮਹਾਰਾਜ ਤੁਹਾਡੇ ਦਰਸ਼ਨ ਹੁੰਦੇ ਰਹਿਣ, ਜਪਜੀ ਸਾਹਿਬ ਦਾ ਪਾਠ ਮੈਨੂੰ ਮੇਰੇ ਚੱਲਦਾ ਰਵੇ, ਤੇ ਫਿਰ ਮਹਾਰਾਜ ਤੰਦਰੁਸਤੀਆਂ ਆਪੇ ਬਖਸ਼ਿਸ਼ ਕਰ ਦਿੰਦਾ। ਉਹਨੂੰ ਪਤਾ ਹੈ ਕਿ ਦਰਸ਼ਨ ਤਾਂ ਹੀ ਹੋਣਗੇ ਜੇ ਇਹ ਤੰਦਰੁਸਤ ਹੈ, ਦਰਸ਼ਨ ਤਾਂ ਹੀ ਹੋਣਗੇ ਜੇ ਇਹਦਾ ਸਰੀਰ ਠੀਕ ਹੈ, ਜੇ ਆਧੀਆਂ ਉਪਾਧੀਆਂ ਤੋਂ ਮੈਂ ਬਚਾ ਕੇ ਰੱਖਣਾ ਹੈ। ਤੇ ਮਹਾਰਾਜ ਕਹਿੰਦੇ ਦਾਨ ਮੰਗੋ ਨਾ ਕਿਤੇ, ਤੇ ਆਹ ਹੀ ਦਾਨ ਮੰਗਿਆ ਕਰੋ, ਮਹਾਰਾਜ ਜੀ ਦਰਸ਼ਨ ਦੇਈ ਰੱਖੋ, ਤੁਹਾਡੇ ਦਰਸ਼ਨ ਹੁੰਦੇ ਰਹਿਣ, ਮੇਰਾ ਜਨਮ ਸਫਲਾ ਹੋਵੇ। ਫਲਗੁਣ ਦਾ ਮਹੀਨਾ ਸਾਰਿਆਂ ਦਾ ਆਨੰਦ ਰੂਪੀ ਹੋਵੇ। ਚਰਨ ਕਮਲਾਂ ਦਾ ਪ੍ਰੀਤ ਮਹਾਰਾਜ ਜੀ ਵੱਧ ਤੋਂ ਵੱਧ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਸਭ ਸੰਗਤਾਂ ਦਾ ਧੰਨਵਾਦ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਸਤਿ।